A P twenty four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ਹੀਦੀ ਸਭਾ ਦੇ ਸਮੁੱਚੇ ਪ੍ਰਬੰਧ ਮੁਕੰਮਲ-ਡਿਪਟੀ ਕਮਿਸ਼ਨਰ। ਸੰਗਤ ਦੀ ਸਹੂਲਤ ਲਈ ਆਰਜੀ ਪਾਰਕਿੰਗ, ਮੈਡੀਕਲ ਸਹਾਇਤਾ ਕੈਂਪ, ਮੁਫਤ ਬੱਸਾਂ ਤੇ ਈ ਰਿਕਸ਼ਾ ਦਾ ਰਹੇਗਾ ਵਿਸ਼ੇਸ਼ ਪ੍ਰਬੰਧ। ਆਮ ਖਾਸ ਬਾਗ ਵਿਖੇ ਇਤਿਹਾਸਿਕ ਨਾਟਕ ਜ਼ਿੰਦਾ ਨਿੱਕੀਆਂ ਦੀ ਕੀਤੀ ਜਾਵੇਗੀ ਪੇਸ਼ਕਾਰੀ। ਜ਼ਿਲ੍ਹਾ ਪੁਲਿਸ ਵੱਲੋਂ ਸ਼ਹੀਦੀ ਸਭਾ ਦੇ ਏਰੀਏ ਵਿੱਚ ਸੀਸੀਟੀਵੀ ਕੈਮਰਿਆਂ ਤੇ ਡਰੋਨ ਰਾਹੀਂ ਸੁਰੱਖਿਆ ਬਣਾਈ ਜਾਵੇਗੀ ਯਕੀਨੀ, ਜ਼ਿਲ੍ਹਾ ਪੁਲਿਸ ਮੁਖੀ। ਡਿਪਟੀ ਕਮਿਸ਼ਨਰ ਨੇ ਸੰਗਤਾਂ ਨੂੰ ਪਲਾਸਟਿਕ ਦੀ ਵਰਤੋਂ ਨਾ ਕਰਨ ਤੇ ਸ਼ਹੀਦੀ ਸਭਾ ਦੌਰਾਨ ਪੂਰਨ ਮਰਿਆਦਾ ਬਣਾਈ ਰੱਖਣ ਦੀ ਅਪੀਲ ਕੀਤੀ। ਪੇਸ਼ ਹੈ A P twenty four ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਜੀ ਸਰ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪੱਚੀ, ਛੱਬੀ ਅਤੇ ਸਤਾਈ ਨੂੰ ਸ਼ਹੀਦੀ ਸਭਾ ਮਨਾਈ ਜਾਂਦੀ ਹੈ ਤੇ ਇਸ ਸਾਲ ਵੀ ਅਸੀਂ ਅ, ਸ਼ਹੀਦੀ ਸਭਾ ਦੇ ਵਿੱਚ ਆਉਣ ਵਾਲੇ ਲੱਖਾਂ ਸ਼ਰਧਾਲੂਆਂ ਦੀ ਸੁਰੱਖਿਆ ਤੇ ਸਹੂਲਤ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਪੁਲਿਸ ਪ੍ਰਬੰਧ ਕੀਤੇ ਹਨ। ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਤ- ਅ, ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਜਿਹੜੀ ਹੈ ਉਹ ਪੁਲਿਸ ਫੋਰਸ ਤਾਇਨਾਤ ਹੈ। ਪੰਜ ਸੌ ਦੇ ਅ, ਆਸ-ਪਾਸ ਜਿਹੜੇ ਵੋਲੰਟੀਅਰਸ ਨੇ, ਜਿਨ੍ਹਾਂ ਦੇ ਵਿੱਚ ਐਸਜੀਪੀਸੀ ਦੇ ਵੋਲੰਟੀਅਰਸ, ਖਾਲਸਾ ਏਡ, ਐਨਸੀਸੀ, ਐਨਐਸਸੀ, ਇਹਨਾਂ ਦੇ ਵੋਲੰਟੀਅਰ ਸਾਰੇ ਸ਼ਾਮਿਲ ਨੇ। ਉਹ ਵੱਖ-ਵੱਖ ਥਾਵਾਂ ਤੇ ਪੁਲਿਸ ਨੂੰ ਅਸਿਸਟ ਕਰ ਰਹੇ ਹਨ। ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ ਵੀਹ ਜਿਹੜੀਆਂ ਨੇ ਵੱਡੀਆਂ ਪਾਰਕਿੰਗ ਸਪੇਸਿਸ ਜਿਹੜੀਆਂ ਨੇ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਨੇ। ਜਿੰਨੀਆਂ ਵੀ ਮੇਜਰ ਸੜਕਾਂ ਫਤਿਹਗੜ੍ਹ ਸਾਹਿਬ ਆ ਰਹੀਆਂ ਨੇ, ਅ, ਉਹਨਾਂ ਤੇ ਪਾਰਕਿੰਗ ਸਪੇਸਿਸ ਹੈਗੀਆਂ ਨੇ। ਪਾਰਕਿੰਗ ਸਪੇਸ ਤੋਂ ਅ, ਅ, ਗੁਰਦੁਆਰਾ ਸਾਹਿਬ ਤੱਕ ਸ਼ਟਲ ਸਰਵਿਸਿਜ਼, ਜਿਹਦੇ ਵਿੱਚ ਬੱਸਸ ਨੇ, ਆਟੋ ਰਿਕਸ਼ਾ ਤੇ ਈ ਰਿਕਸ਼ਾਜ਼ ਨੇ, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਮੈਂ ਤੁਹਾਡੇ ਅ, ਮਾਧਿਅਮ ਰਾਹੀਂ ਇਹ ਦੱਸਣਾ ਚਾਹੂੰਗੀ ਕਿ ਪੂਰਾ ਜਿਹੜਾ ਸ਼ਹਿਰ ਹੈ ਉਹਨੂੰ ਇੱਕ ਵਨ ਵੇ ਰੂਟ ਬਣਾਇਆ ਗਿਆ ਹੈ। ਕਹਿਣ ਦਾ ਮਤਲਬ ਇਹ ਹੈ ਕਿ ਹਰ ਸੜਕ ਤੇ ਐਂਟਰੀ ਤੇ ਐਗਜ਼ਿਟ ਸੈਪਰੇਟ ਹੈ। ਇਹਦਾ ਮੰਤਵ ਇਹੀ ਹੈ ਕਿ ਕਿਤੇ ਵੀ ਟ੍ਰੈਫਿਕ ਕੰਜੈਸ਼ਨ ਨਾ ਹੋਵੇ। ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਨਹੀਂ ਆਣਾ, ਉਹਨਾਂ ਦੇ ਲਈ ਬਾਕੀ ਜਿਹੜੇ ਵੀ ਮੇਜਰ ਹਾਈਵੇ ਨੇ ਉਹਨਾਂ ਤੇ ਡਾਈਵਰਜਨ ਦੇ ਬੋਰਡ ਤੇ ਉੱਥੇ ਪੁਲਿਸ ਦੀ ਡਿਊਟੀ ਵੀ ਲਾਈ ਗਈ ਹੈ ਤਾਂ ਜੋ ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਅ, ਜੋ ਅ, ਅ, ਇੱਥੇ ਅ, ਨਤਮਸਤਕ ਹੋਣ ਸੰਗਤ ਪਹੁੰਚ ਰਹੀ ਹੈ, ਉਹਨਾਂ ਦੀ ਸਹੂਲਤ ਦੇ ਲਈ ਛੇ ਸਹਾਇਤਾ ਕੇਂਦਰ ਬਣਾਏ ਨੇ, ਜਿਨ੍ਹਾਂ ਦੇ ਵਿੱਚ ਇੱਕ ਇਨਫੋਰਮੇਸ਼ਨ ਡੈਸਕ ਹੈ, ਇੱਕ ਪੁਲਿਸ ਹੈਲਪ ਪੋਸਟ ਹੈ ਜੋ ਕਿ ਇੱਕ ਪੁਲਿਸ ਚੌਂਕੀ ਦੀ ਤਰ੍ਹਾਂ ਕੰਮ ਕਰੇਗੀ ਅ, ਅਤੇ ਮੈਡੀਕਲ ਏਡ ਅਵੇਲੇਬਲ ਹੈ। ਅ, ਇਹ ਅਸੀਂ ਸਾਰੇ ਅ, ਤੁਹਾਡੇ ਚੈਨਲ ਰਾਹੀਂ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਕਿਸੇ ਵੀ ਸੰਗਤ ਦੇ ਮੈਂਬਰ ਨੂੰ ਕਿਸੇ ਤਰੀਕੇ ਦੀ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਆਪਣੇ ਨਜ਼ਦੀਕੀ ਅ, ਵਰਦੀਧਾਰੀ ਇਨਸਾਨ, ਜਿਹੜਾ ਵੀ ਥੋ- ਕੋਈ ਯੂਨੀਫਾਰਮਡ ਪਰਸਨਲ ਖੜਾ ਹੈ, ਉਹਨੂੰ ਅਪਰੋਚ ਕਰਨ। ਅਸੀਂ ਸਾਰੇ ਇਲਾਕੇ ਦੇ ਵਿੱਚ ਜਿਹੜੀ ਸਾਰੀ ਸਾਡੀ ਡਿਊਟੀ ਹੈ ਉਹਨਾਂ ਨੂੰ ਵਾਇਰਲੈਸ ਕਮਿਊਨੀਕੇਸ਼ਨ ਦੇ ਨਾਲ ਲਿੰਕ ਕੀਤਾ ਹੈ। ਉਹ ਸਾਡੇ ਕਿਉਂਕਿ ਅਸੀਂ ਦੇਖਿਆ ਜੀ ਪਿੱਛੇ ਜੇ ਮਤਲਬ ਇਹ ਇਸ ਟਾਈਮ ਤੇ ਮੋਬਾਈਲ ਨਹੀਂ ਚੱਲਦੇ ਆ, ਤਾਂ ਇਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਜੇ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਉਹ ਰੀਚ ਨਹੀਂ ਕਰ ਪਾਉਂਦੇ। ਤਾਂ ਸਾਰੀ ਜਿਹੜੀ ਸਾਡੀ ਪੁਲਿਸ ਡਿਊਟੀ ਹੈ, ਉਹਨਾਂ ਨੂੰ ਇਹ ਬਰੀਫਿੰਗ ਹੈ, ਉਹ ਸਾਡੇ ਕੰਟਰੋਲ ਰੂਮ ਤੇ ਨੋਟ ਹੋਊਗਾ ਤੇ ਪੁਲਿਸ ਵੱਲੋਂ ਇਮੀਡੀਏਟਲੀ ਉਹਨਾਂ ਨੂੰ ਮਦਦ ਉੱਥੇ ਪਹੁੰਚਾਈ ਜਾਏਗੀ।
ਕੋਈ ਸੀਸੀਟੀਵੀ ਕੈਮਰੇ ਜਾਂ
ਤੇ ਜੀ, ਜਿਹੜਾ ਪੂਰਾ ਇਲਾਕਾ ਹੈ, ਚੱਪੇ ਚੱਪੇ ਨੂੰ ਅਸੀਂ ਸੀਸੀਟੀਵੀ ਕੈਮਰਾਜ਼ ਨਾਲ ਕਵਰ ਕੀਤਾ ਹੈ। ਉਹਦਾ ਜਿਹੜਾ ਸਾਡੇ ਕੋਲ ਸੈਂਟਰਲਾਈਜ਼ਡ ਇੱਥੇ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ। ਨਾਲ ਹੀ ਸੀਸੀਟੀਵੀ ਨੂੰ ਅਸਿਸਟ ਕਰਨ ਦੇ ਲਈ ਇੱਧਰ ਸਾਡੇ ਵੱਲੋਂ ਡਰੋਨਸ ਦਾ ਉਪਯੋਗ ਕੀਤਾ ਜਾ ਰਿਹਾ ਹੈ। ਜਿੰਨੀ ਵੀ ਪਾਰਕਿੰਗ ਮੈਨੇਜਮੈਂਟ ਹੈ, ਉਹਨੂੰ ਡਰੋਨ ਰਾਹੀਂ ਦੇਖਿਆ ਜਾ ਰਿਹਾ ਹੈ। ਪਾਰਕਿੰਗ ਸਾਡੇ ਇੱਥੇ ਸੁਪਰਵਾਈਜ਼ਰੀ ਅਫਸਰ ਜਿਹੜੇ ਬੈਠੇ ਹੁੰਦੇ ਨੇ, ਉਹ ਉਹ ਦੇਖ ਕੇ ਅੱਗੇ ਨਿਰਦੇਸ਼ ਦੇ ਰਹੇ ਨੇ ਕਿ ਇਹ ਪਾਰਕਿੰਗ ਜੇ ਭਰ ਗਈ ਹੈ ਤਾਂ ਤੁਸੀਂ ਨੈਕਸਟ ਪਾਰਕਿੰਗ ਸ਼ੁਰੂ ਕਰ ਦਿਓ। ਤੇ ਇਹਦਾ ਸਾਰੇ ਦਾ ਇੱਕੋ ਹੀ ਮੰਤਵ ਹੈ ਕਿ ਜਿਹੜੀ ਇੱਥੇ ਸੰਗਤ ਆ ਰਹੀ ਹੈ, ਉਹ ਗੁਰਦੁਆਰਾ ਸਾਹਿਬ ਦੇ ਸਭ ਤੋਂ ਨੇੜੇ ਅਵੇਲੇਬਲ ਸਪੌਟ ਅਸੀਂ ਉਹਨਾਂ ਨੂੰ ਉੱਥੇ ਦਈਏ ਪਾਰਕਿੰਗ ਦਾ, ਤਾਂ ਕਿ ਉਹ ਇੱਥੇ ਜਿਹੜਾ ਉਹਨਾਂ ਨੇ ਮੱਥਾ ਟੇਕਣਾ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਨਾ ਹੋਵੇ। ਤੇ ਫਤਿਹਗੜ੍ਹ ਸਾਹਿਬ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਮੱਦੇਨਜ਼ਰ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਸਾਡੇ ਵੱਲੋਂ ਇਹੀ ਬੇਨਤੀ ਹੈ, ਕਿਉਂਕਿ ਇਹ ਇੱਕ ਸੋਗਮਈ ਅਵਸਰ ਹੈ, ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ ਸ਼ਰਧਾਂਜਲੀ ਭੇਂਟ ਕਰਨ ਦੇ ਲਈ, ਉਹ ਇਸ ਅਵਸਰ ਦੇ ਮਰਿਆਦਾ ਨੂੰ ਹਮੇਸ਼ਾ ਧਿਆਨ ਰੱਖੇ ਤੇ ਪੁਲਿਸ ਜਿਹੜੀ ਹੈ ਹਰ ਵੇਲੇ ਉਹਨਾਂ ਦੀ ਸੇਵਾ 'ਚ ਹਾਜ਼ਰ।
ਜਿਹੜੇ ਪੁਆਇੰਟ, ਪਾਰਕਿੰਗ ਪੁਆਇੰਟ ਰੱਖੇ ਨੇ, ਕਿੱਥੇ ਕਿੱਥੇ ਨੇ ਜਿਹੜੇ ਜੀ?
ਇਹ ਵੀਹ ਪਾਰਕਿੰਗ ਪੁਆਇੰਟ ਨੇ ਜੀ, ਚਾਰ ਮੇਜਰ ਹਾਈਵੇ ਨੇ ਜਿਹੜੇ ਕਿ ਫਤਿਹਗੜ੍ਹ ਸਾਹਿਬ ਨੂੰ ਕਨੈਕਟ ਕਰ ਰਹੇ ਨੇ। ਜੇ ਮੈਂ ਤੁਹਾਨੂੰ ਥੋੜਾ ਜਿਹਾ ਲੰਬਾ ਹੋ ਜਾਏਗਾ, bassipathana Morinda ਰੋਡ ਤੇ ਪੰਜ ਪਾਰਕਿੰਗ ਪੁਆਇੰਟਸ ਹੈਗੇ ਨੇ। ਅਨਾਜ ਮੰਡੀ ਹੈ ਜੋ ਕਿ ਨੈਸ਼ਨਲ ਹਾਈਵੇ ਨੂੰ ਫੀਡ ਕਰਦੀ ਹੈ, ਅਨਾਜ ਮੰਡੀ ਤਕਰੀਬਨ ਪੰਜਾਹ ਏਕੜ ਦੀ ਸਾਡੇ ਕੋਲ ਪਾਰਕਿੰਗ ਹੈ। ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤਕਰੀਬਨ ਸਾਡੇ ਕੋਲ ਤੀਹ ਪੈਂਤੀ ਏਕੜ ਦੀ ਪਾਰਕਿੰਗ ਹੈ। ਇਸ ਤੋਂ ਇਲਾਵਾ ਜਿਹੜਾ ਚੰਡੀਗੜ੍ਹ ਰੋਡ ਹੈਗੀ ਹੈ, ਜਿਹੜੀ ਕਿ ਫਤਿਹਗੜ੍ਹ ਸਾਹਿਬ ਵਿੱਚ ਆ ਰਹੀ ਹੈ, ਉਹਦੇ ਤੇ ਵੱਖ-ਵੱਖ ਥਾਵਾਂ ਤੇ ਪਾਰਕਿੰਗ ਪੁਆਇੰਟ ਸਾਰਿਆਂ ਨੂੰ ਪ੍ਰੋਵਾਈਡ ਕੀਤੇ ਨੇ। ਲਿੰਕਨ ਕਾਲਜ ਰੋਡ ਅਤੇ ਪਟਿਆਲਾ ਬਾਈਪਾਸ, ਉਹਦੇ ਤੇ ਪਾਰਕਿੰਗ ਪੁਆਇੰਟਸ।
ਠੀਕ ਹੈ ਜੀ।
ਸਵਾ ਗਿਆਰਾਂ ਵਜੇ ਪ੍ਰਦਰਸ਼ਨੀ ਦਾ ਉਦਘਾਟਨ ਕਰਨ ਜਾ ਰਹੇ ਹਾਂ। ਹਾਂ, ਇਸ ਤੋਂ ਇਲਾਵਾ ਆਪਾਂ ਨਾਟਕ ਦਾ ਵੀ ਆਯੋਜਨ ਕੀਤਾ ਹੈ, ਤਾਂ ਜੋ ਜਿਹੜੇ ਸਾਡੇ ਬੱਚੇ ਹਨ, ਜਿਹੜੇ ਨੌਜਵਾਨ ਹਨ, ਜਿਨ੍ਹਾਂ ਨੂੰ ਸਾਡੇ ਇਤਿਹਾਸ ਬਾਰੇ ਨਹੀਂ ਪਤਾ, ਉਹਨਾਂ ਨੂੰ ਉਹ ਜਾ ਕੇ ਆਮ ਖਾਸ ਬਾਗ ਕੱਲ੍ਹ ਸਾਢੇ ਛੇ ਵਜੇ ਔਨਵਰਡਸ ਨਾਟਕ ਦਾ ਆਯੋਜਨ ਕੀਤਾ ਗਿਆ ਹੈ। ਸੋ ਮੈਂ ਇਹੀ ਅਪੀਲ ਕਰਾਂਗੀ ਕਿ ਜਾ ਕੇ ਉਹ ਨਾਟਕ ਵੀ ਜ਼ਰੂਰ ਦੇਖੋ, ਤਾਂ ਜੋ ਆਪਣਾ ਆਪਣੇ ਸਿੱਖ ਧਰਮ, ਆਪਣੇ ਇਤਿਹਾਸ ਨਾਲ ਅਸੀਂ ਜਾਣੂ ਹੋ ਸਕੀਏ।
ਠੀਕ ਹੈ ਸਰ, thank you.